ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸੁਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸੁਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਡਭਾਗਾ ਸਮਾਂ ਸਤਿਗੁਰਾਂ ਦੀ ਮਹਾਨ ਕਿਰਪਾ ਬਖਸ਼ਿਸ਼ ਦੁਆਰਾ ਆਇਆ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਆਪਾਂ ਦਿਹਾੜਾ ਹਰ ਜਗ੍ਹਾ ਜਗ੍ਹਾ 'ਤੇ, ਕੋਨੇ ਕੋਨੇ 'ਤੇ ਮਨਾ ਰਹੇ ਹਾਂ। ਸਾਡੇ ਗੁਰਦੁਆਰਾ ਸਿੰਘ ਸਭਾ ਦੇ ਬਹੁਤ ਹੀ ਸਤਿਕਾਰਯੋਗ ਭਾਈ ਤੇਜ ਸਿੰਘ ਜੀ, ਉਹਨਾਂ ਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਇਸ ਗੁਰਪੁਰਬ ਦੀ ਜਾਣਕਾਰੀ ਦਿੰਦਿਆਂ ਹੋਇਆਂ, ਇਤਿਹਾਸ ਨੂੰ ਸਾਹਮਣੇ ਰੱਖਦੇ ਹੋਇਆਂ ਕਥਾ ਵਿਚਾਰਾਂ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ।
ਸੋ ਇਹਨਾਂ ਉੱਤੇ ਬਹੁਤ ਵੱਡੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ, ਦੇਣ ਹੈ ਕਿ ਕਥਾ ਕਰਨਾ, ਸਾਧ ਸੰਗਤ ਬਾਣੀ ਦੇ ਅਰਥ ਕਰਨੇ, ਭਾਵੇਂ ਜੀਵ ਕਰਦਾ ਹੀ ਆ, ਭਾਵੇਂ ਜੀਵ ਬਾਣੀ ਸੁਣਦਾ ਜਾਂ ਪੜ੍ਹਦਾ, ਪਰ ਦੇਖਦੇ ਹਾਂ ਬੜੀ ਮਹਾਨ ਕਿਰਪਾ ਇਹਨਾਂ 'ਤੇ, ਭਾਈ ਤੇਜਾ ਸਿੰਘ ਜੀ 'ਤੇ। ਕਾਫੀ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਕਥਾ ਕਰਦਿਆਂ ਨੂੰ, ਅਤੇ ਬਾਣੀ ਦਾ ਜਿਹੜਾ ਅਰਥ ਹੈ ਉਸ ਦਾ ਪੂਰਾ ਪੂਰਾ ਨਿਚੋੜ ਕੱਢ ਕੇ ਸੰਗਤ ਦੇ ਸਾਹਮਣੇ ਰੱਖਦੇ ਆ ਔਰ ਇਤਿਹਾਸ ਬਾਰੇ ਬਹੁਤ ਹੀ ਜ਼ਿਆਦਾ ਜਾਣਕਾਰੀ ਹੈ। ਉਚੇਚੇ ਤੌਰ 'ਤੇ ਇਹਨਾਂ ਦਾ ਵੀ ਧੰਨਵਾਦ, ਜੋ ਕਿ ਇਸ ਸਿੰਘ ਸਭਾ ਗੁਰਦੁਆਰਾ ਸਾਹਿਬ ਬਠਿੰਡਾ ਵਿਖੇ ਹਰ ਰੋਜ਼ ਕਥਾ ਦਾ ਅੰਮ੍ਰਿਤ ਵਰਸਦਾ ਹੈ। 7:30 ਵਜੇ ਤੋਂ ਲੈ ਕੇ 8:30 ਵਜੇ ਦਾ ਪੱਕਾ ਰਾਈਟ ਟਾਈਮ ਹੈ ਅਤੇ ਸੰਗਤਾਂ ਸੁਣਦੀਆਂ ਵੀ ਦੇਸਾਂ ਵਿਦੇਸਾਂ ਦੇ ਵਿੱਚ। ਸੋ ਇਹ ਜਿਹੜਾ ਬਾਣੀ ਦਾ ਇਤਿਹਾਸ ਹੈ, ਪਰਉਪਕਾਰ ਹੈ, ਜਿਹੜਾ ਸਾਧ ਸੰਗਤ ਗੁਰਮੁਖ ਸੁਣਾਉਂਦਾ ਹੈ, ਉਹਨੂੰ ਵੀ ਪਤਾ ਨਹੀਂ ਅਕਾਲ ਪੁਰਖ ਵਾਹਿਗੁਰੂ ਕਿੰਨਾ ਕੁ ਫਲ ਦਿੰਦਾ ਹੈ। ਜਿਹੜਾ Sargun ਕਰਦਾ ਹੈ, ਉਹ ਵੀ ਅਕਾਲ ਪੁਰਖ ਵਾਹਿਗੁਰੂ ਤੋਂ ਸਾਰੇ ਪਦਾਰਥ ਪ੍ਰਾਪਤ ਕਰ ਲੈਂਦਾ ਹੈ। ਅਤੇ ਇਸ ਸਮਾਗਮ ਨੂੰ ਅੱਜ ਐਤਵਾਰ ਇਸ ਕਰਕੇ 23 ਤਰੀਕ ਦਾ ਰੱਖਿਆ ਹੋਇਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਸਵੇਂ ਪਾਤਸ਼ਾਹ ਕਿਲ੍ਹਾ ਮੁਬਾਰਕ ਉਹਨਾਂ ਨੇ ਕੱਲ੍ਹ ਮਨਾਇਆ ਸੀ। ਇਸ ਕਰਕੇ ਆਪਣਾ ਜਿਹੜਾ ਦਿਹਾੜਾ ਹੈ ਅੱਜ ਦਾ ਦਿਨ ਪਿੱਛੇ ਕੀਤਾ ਹੋਇਆ ਸੀ 23 ਤਰੀਕ ਦਾ। ਅਤੇ ਇੱਕ ਮਾਤਾ ਜੀ ਬਲਦੇਵ ਕੌਰ, ਇਹਨਾਂ ਦਾ ਵੀ ਬਹੁਤ ਵੱਡਾ ਪਰਉਪਕਾਰ ਹੈ। ਦੇਖਦੇ ਹਾਂ ਕਿ ਸੁਣਿਆ ਹੈ ਕਿ ਇਹਨਾਂ ਨੂੰ 25 ਕਿ 26 ਸਾਲ ਹੋ ਗਏ ਜਿਹੜੀ ਇਸਤਰੀ ਸਿੰਘ ਸਭਾ ਗੁਰਦੁਆਰਾ ਸਾਹਿਬ ਦੀ ਕਮੇਟੀ ਬਣਾਈ ਹੈ ਅਤੇ ਮਾਈਆਂ ਬੀਬੀਆਂ ਭੈਣਾਂ ਨੂੰ ਇੱਕ ਬਹੁਤ ਵੱਡੇ ਜਥੇ ਦੇ ਨਾਲ ਲੈ ਕੇ ਇੱਥੇ ਪਹੁੰਚ ਕੇ ਭੈਣਾਂ ਬੀਬੀਆਂ ਤੋਂ, ਬੱਚੀਆਂ ਤੋਂ, ਗੁਰਸਿੱਖਾਂ ਤੋਂ ਨਾਮ ਜਪਾਉਣ ਦੀ ਦਾਤ ਪ੍ਰਾਪਤ ਕਰਾਉਂਦੇ ਆ। ਸਾਰੀਆਂ ਭੈਣਾਂ ਨੂੰ ਲੈ ਕੇ ਇਤਨੀ ਗਰਮੀ ਸੀ। ਪਹਿਲਾਂ ਛੇਵੇਂ ਪਾਤਸ਼ਾਹ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਿਹਾੜੇ ਨੂੰ, ਬਾਬਾ ਦੀਪ ਸਿੰਘ ਜੀ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਚੁਪਹਿਰਾ ਸਾਹਿਬ ਮਨਾਇਆ ਅਤੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਮਾਤਾ ਬਲਦੇਵ ਕੌਰ ਜੀ ਨੇ ਸਾਰੀਆਂ ਸੰਗਤਾਂ ਨੂੰ ਲੈ ਕੇ ਤਿੱਖੜ ਦੁਪਹਿਰੇ ਲਿਆ ਕੇ ਅਤੇ ਨਾਮ ਜਪਣਾ। ਇਹਨਾਂ ਨੂੰ ਗਰਮੀ ਨਹੀਂ ਲੱਗਦੀ ਸੀ, ਕਿਉਂਕਿ ਨਾਮ ਜਪਣ ਵਾਲੇ ਨੂੰ ਗਰਮੀ ਹੁੰਦੀ ਨਹੀਂ। ਅਤੇ ਇਹਨਾਂ ਦਾ ਵੀ ਬਹੁਤ ਵੱਡਾ ਪਰਉਪਕਾਰ ਹੈ। ਧੰਨਵਾਦ ਮਾਤਾ ਬਲਦੇਵ ਕੌਰ ਜੀ ਦਾ, ਜਿਹੜੇ ਇਤਨੀ ਸੰਗਤ ਨੂੰ ਲੈ ਕੇ ਆਉਂਦੇ ਆ। ਅੱਜ ਸਾਰੀ ਦਿਹਾੜੀ ਐਤਵਾਰ 23 ਤਰੀਕ ਨੂੰ ਸਾਰੀ ਦਿਹਾੜੀ ਅੱਜ ਸਮਾਗਮ ਚੱਲਣਾ ਸੰਗਤਾਂ ਦੀ ਕਿਰਪਾ ਨਾਲ। ਸੋ ਇਹ Sargun BTI channel ਵਾਲਿਆਂ ਦਾ ਵੀ ਕੋਟਨ ਕੋਟਾਨ ਧੰਨਵਾਦ, ਜਿਹੜੇ ਇਸ ਬਾਣੀ ਦੇ ਪ੍ਰਵਾਹ ਨੂੰ ਦੂਰ ਦੂਰ ਦੇਸਾਂ ਵਿਦੇਸਾਂ ਦੇ ਵਿੱਚ ਫੈਲਾ ਰਹੇ ਹਨ, ਤੇ ਇਹਨਾਂ ਦੇ ਵੀ ਕੋਟਨ ਕੋਟਾਨ ਧੰਨਵਾਦ। ਅੱਜ ਸਾਰੀ ਦਿਹਾੜੀ ਇੱਥੇ ਗੁਰਦੁਆਰਾ ਸਿੰਘ ਸਭਾ ਵਿਖੇ ਸਮਾਗਮ ਹੋਣਾ ਹੈ, ਬਾਣੀ ਦੇ ਪ੍ਰਵਾਹ ਚੱਲਣੇ ਆ, ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਲਾਹਾ ਪ੍ਰਾਪਤ ਕਰ ਸਕਦੀਆਂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਕਥਾਵਾਚਕ ਭਾਈ ਤੇਜ ਸਿੰਘ ਦਾ ਬਹੁਤ ਬਹੁਤ ਧੰਨਵਾਦ। ਮਾਤਾ ਬਲਦੇਵ ਕੌਰ ਜੀ, ਜਿਨ੍ਹਾਂ ਨੇ ਸੰਗਤ ਨੂੰ ਬਹੁਤ ਪ੍ਰੇਰਨਾ ਦੇ ਕੇ ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ, ਅਨਪੜ੍ਹਾਂ ਨੂੰ ਵੀ ਇਸ ਵਿਧੀ ਦੇ ਨਾਲ ਜੋੜ ਕੇ, ਢੰਗ ਦੇ ਨਾਲ ਲਿਆ ਕੇ, ਪ੍ਰੇਰਨਾ ਕਰਕੇ ਬਾਣੀ ਦੇ ਨਾਲ ਜੋੜਨਾ ਕੀਤਾ। ਕੋਟਨ ਕੋਟਾਨ ਧੰਨਵਾਦ। ਫਤਿਹ ਅਰਜ਼ ਕਰੋ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।